ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਮਾਲਵੇ ਦੇ ਲੋਕਾਂ ਨੂੰ ਤੋਹਫ਼ਾ ਦੇਣ ਦਾ ਫੈਸਲਾ ਕਰ ਲਿਆ। ਇੱਕ ਨਵੀਂ ਨਹਿਰ ਕੱਢੀ ਜਾ ਰਹੀ ਹੈ ਜਿਹੜੀ ਮਾਲਵਾ ਨਹਿਰ ਦੇ ਤੌਰ ਤੇ ਜਾਣੀ ਜਾਵੇਗੀ। ਮਾਲਵਾ ਦੇ ਬਹੁਤ ਸਾਰੇ ਅਜਿਹੇ ਏਰੀਏ ਨੇ ਜਿੱਥੇ ਹਮੇਸ਼ਾ ਉੱਥੋਂ ਦੇ ਜਿਹੜੇ ਲੋਕ ਨੇ, ਕਿਸਾਨ, ਖਾਸ ਕਰਕੇ ਕਿਸਾਨ ਭਾਈਚਾਰਾ, ਸਰਕਾਰਾਂ ਨਾਲ ਲੜਦੇ ਰਹੇ ਕਿ ਟੇਲਾਂ ਤੱਕ ਪਾਣੀ ਵੀ ਨਹੀਂ ਅੱਪੜਦਾ। ਇਸ ਕਰਕੇ ਕਿਸੇ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ, ਲੇਕਿਨ ਹੁਣ ਸਰਕਾਰ ਚੱਲ ਰਹੀ ਆ ਇਸ ਤਜਵੀਜ਼ ਤੇ ਕਿ ਜਲਦ ਤੋਂ ਜਲਦ ਜਿਹੜੀ ਆ ਮਾਲਵਾ ਨਹਿਰ ਜਿਹੜੀ ਮੁਕੰਮਲ ਕੀਤੀ ਜਾਵੇ, ਜਿਸ ਵਾਸਤੇ ਹੁਣ ਜਿਹੜੀ ਆ ਜ਼ਮੀਨ ਅਕਵਾਇਰ ਕਰਨ ਦਾ ਵੀ ਸਰਕਾਰ ਨੇ ਕੰਮ ਸ਼ੁਰੂ ਕਰ ਲਿਆ। ਤੇ ਜੇ ਮਾਲਵਾ ਨਹਿਰ ਨਿਕਲ ਜਾਂਦੀ ਆ ਤੇ ਮਾਲਵੇ ਦੇ ਲੋਕਾਂ ਦੀ ਤਕਦੀਰ ਵੀ ਬਦਲ ਸਕਦੀ ਆ, ਕਿਉਂਕਿ ਪੰਜਾਬ ਮਾਲਵੇ ਦਾ ਬਹੁਤ ਸਾਰਾ ਇਲਾਕਾ ਕਈ ਪਾਣੀ ਪੱਖੋਂ ਪਿਆਸਾ ਤੇ ਅਜਿਹਾ ਇਲਾਕਾ ਵੀ ਆ ਜਿਹੜਾ ਸੇਮ ਦੇ ਨਾਲ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ। ਲੇਕਿਨ ਹੁਣ ਜਿਹੜਾ ਸਰਕਾਰ ਨੇ ਫੈਸਲਾ ਕੀਤਾ ਤੇ ਮਾਲਵੇ ਖਿੱਤੇ 'ਚ ਇੱਕ ਨਵੀਂ ਨਹਿਰ, ਜਿਹਨੂੰ ਮਾਲਵਾ ਨਹਿਰ ਦੇ ਤੌਰ ਤੇ ਉਸਾਰੀ ਕਰਨ ਦੀ ਸਰਕਾਰ ਨੇ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਨਹਿਰੀ ਪਾਣੀ ਦੀ ਤੰਗੀ ਝੱਲ ਰਹੇ ਖੇਤਾਂ ਤੱਕ ਪਾਣੀ ਨੂੰ ਪੁੱਜਦਾ ਕੀਤਾ ਜਾਵੇ। ਮਾਲਵਾ ਨਹਿਰ ਦੀ ਉਸਾਰੀ ਮੁਕੰਮਲ ਹੋਣ ਤੇ ਇਸ ਨਾਲ ਕਰੀਬ ਦੱਸਿਆ ਜਾ ਰਿਹਾ ਹੈਗਾ ਕਿ 1.75 ਲੱਖ ਏਕੜ ਰਕਬੇ ਨੂੰ ਸਿੰਚਾਈ ਜਿਹੜੀ ਸਹੂਲਤ ਆ ਉਹ ਮਿਲ ਜਾਵੇਗੀ। ਹਰ ਖੇਤ ਪਾਣੀ ਯੋਜਨਾ ਤਹਿਤ ਮਾਲਵਾ ਨਹਿਰ ਦੀ ਜਿਹੜੀ ਉਸਾਰੀ ਕੀਤੀ ਜਾਣੀ ਹੈ, ਜੋ ਕਰੀਬ 150 ਕਿਲੋਮੀਟਰ ਲੰਬੀ ਹੋਵੇਗੀ। ਜਿਹੜਾ ਬਜਟ ਸੈਸ਼ਨ ਹਾਲ ਹੀ ਜਿਹੜਾ ਪੰਜਾਬ ਸਰਕਾਰ ਨੇ ਸ਼ੁਰੂ ਕਰਨਾ, ਜਿਹੜਾ ਪੇਸ਼ ਕੀਤਾ ਜਾਣਾ ਬਜਟ ਸੈਸ਼ਨ ਪੰਜਾਬ ਦਾ ਜਿਹੜਾ 2024 2025 ਵਰ੍ਹੇ ਦਾ, ਉਹਦੇ ਬਜਟ ਦੇ ਵਿੱਚ ਚਰਚਾ ਹੈ ਕਿ ਮਾਲਵਾ ਨਹਿਰ ਦੀ ਉਸਾਰੀ ਲਈ ਬਜਟ ਵੀ ਰੱਖਿਆ ਜਾ ਸਕਦਾ ਹੈਗਾ। ਮੁੱਖ ਮੰਤਰੀ bhagwant mann ਨੇ ਪਿਛਲੇ 3 ਮਹੀਨਿਆਂ ਦੌਰਾਨ ਜਲ ਸਰੋਤ ਮਹਿਕਮੇ ਨਾਲ ਕਈ ਮੀਟਿੰਗਾਂ ਕਰਕੇ ਨਵੀਂ ਨਹਿਰ ਬਣਾਏ ਜਾਣ ਨੂੰ ਹਰੀ ਝੰਡੀ ਦਿੱਤੀ ਸੀ, ਜਿਸ ਮਗਰੋਂ ਜਲ ਸਰੋਤ ਵਿਭਾਗ ਵੱਲੋਂ ਮਾਲਵਾ ਨਹਿਰ ਦੀ ਉਸਾਰੀ ਦਾ ਕੰਮ ਪ੍ਰੋਜੈਕਟ ਤਿਆਰ ਕੀਤਾ ਤੇ ਸ਼ੁਰੂ ਕਰ ਦਿੱਤਾ। ਨਹਿਰ ਦੀ ਉਸਾਰੀ ਤੇ ਦੱਸਿਆ ਜਾ ਰਿਹਾ ਕਰੀਬ 750 ਕਰੋੜ ਰੁਪਏ ਦਾ ਖਰਚਾ ਆਵੇਗਾ। ਇਹ ਹਾਲੇ ਖਰਚਾ ਅਨੁਮਾਨਿਤ ਆ, ਖਰਚਾ ਵੱਧ ਵੀ ਸਕਦਾ ਹੈ। ਨਹਿਰ ਵਾਸਤੇ ਜ਼ਮੀਨ ਅਕਵਾਇਰ ਕਰਨ ਲਈ ਭੌਂ ਪ੍ਰਾਪਤੀ ਲਈ 7 ਕਲੈਕਟਰ ਵੀ ਨਿਯੁਕਤ ਕੀਤੇ ਜਾ ਚੁੱਕੇ ਨੇ। ਜਲ ਸਰੋਤ ਵਿਭਾਗ ਨੇ ਫਿਰੋਜ਼ਪੁਰ, ਫਰੀਦਕੋਟ ਅਤੇ ਸ਼੍ਰੀ ਮੁਕਤਸਰ ਸਾਹਿਬ ਅਧੀਨ ਪੈਂਦੇ ਐਸਡੀਐਮ ਜੀਰਾ, ਫਿਰੋਜ਼ਪੁਰ, ਫਰੀਦਕੋਟ, ਕੋਟਕਪੂਰਾ, ਮੁਕਤਸਰ, ਗਿੱਦੜਬਾਹਾ ਅਤੇ ਮਲੋਟ ਨੂੰ ਭੌਂ ਪ੍ਰਾਪਤੀ ਕਲੈਕਟਰ ਨਿਯੁਕਤ ਕਰ ਦਿੱਤਾ ਹੈ। ਮਾਲਵਾ ਨਹਿਰ ਦਾ ਪ੍ਰੋਜੈਕਟ ਜੇਕਰ ਬਿਨਾਂ ਕਿਸੇ ਅੜਿੱਕੇ ਤੋਂ ਕੰਪਲੀਟ ਹੋ ਜਾਂਦਾ ਤਾਂ ਇਸ ਨਾਲ ਮਾਲਵੇ ਦੇ ਕਿਸਾਨਾਂ ਨੂੰ ਵੱਡਾ ਫਾਇਦਾ ਮਿਲੇਗਾ। ਪ੍ਰਾਪਤ ਵੇਰਵਿਆਂ ਅਨੁਸਾਰ ਮਾਲਵਾ ਨਹਿਰ ਹਰੀਕੇ ਹੈੱਡਵਰਕਸ ਤੋਂ ਨਿਕਲੇਗੀ ਅਤੇ ਪਿੰਡ ਵੜਿੰਗ ਖੇੜਾ ਤੋਂ ਲੈ ਕੇ ਰਾਜਸਥਾਨ ਫੀਡਰ ਦੇ ਖੱਬੇ ਪਾਸੇ ਤੱਕ ਬਣੇਗੀ। ਮਾਲਵਾ ਨਹਿਰ ਦੀ ਸਮਰੱਥਾ 718 ਕਿਊਸਿਕ ਹੋਵੇਗੀ ਅਤੇ ਸੈਂਕੜੇ ਪਿੰਡਾਂ ਨੂੰ ਇਹ ਕਵਰ ਕਰੇਗੀ। ਇਸ ਨਾਲ ਮੁਕਤਸਰ, ਫਰੀਦਕੋਟ ਤੇ ਫਿਰੋਜ਼ਪੁਰ ਦੇ ਖੇਤਾਂ ਨੂੰ ਨਹਿਰੀ ਪਾਣੀ ਮਿਲਿਆ ਕਰੇਗਾ। ਸਾਉਣੀ ਸੀਜ਼ਨ ਵਿੱਚ ਫਿਰੋਜ਼ਪੁਰ ਫੀਡਰ ਨਹਿਰੀ ਪਾਣੀ ਦੀ ਮੰਗ ਦੀ ਪੂਰਤੀ ਨਹੀਂ ਕਰ ਪਾਉਂਦੀ, ਜਿਸ ਕਰਕੇ ਨਹਿਰਾਂ ਨੂੰ ਰੋਟੇਸ਼ਨ ਵਿੱਚ ਚਲਾਉਣਾ ਪੈਂਦਾ ਹੈ। ਸਰਹੰਦ ਫੀਡਰ ਅਧੀਨ ਪੈਂਦੇ ਰਕਬਾ ਜੋ ਹੁਣ ਲਿਫਟ ਪੰਪਾਂ ਜ਼ਰੀਏ ਸਿੰਜਿਆ ਜਾਂਦਾ, ਇਸ ਲਈ ਨਵੀਂ ਨਹਿਰ ਉਸ ਏਰੀਏ ਵਾਸਤੇ ਵੀ ਸਹਾਈ ਹੋਵੇਗੀ, ਜਿਸ ਨਾਲ ਸਰਹੰਦ ਫੀਡਰ ਤੋਂ ਵੀ ਬੋਝ ਘਟੇਗਾ। ਮੌਜੂਦਾ ਸਮੇਂ ਪੰਜਾਬ ਡੈਮਾਂ 'ਚੋਂ ਆਪਣੇ ਹਿੱਸੇ ਦਾ ਪੂਰਾ ਪਾਣੀ ਵਰਤਣ ਵਿੱਚ ਨਾਕਾਮ ਰਹਿੰਦਾ ਹੈ, ਪਰ ਮਾਲਵਾ ਨਹਿਰ ਇਸ ਮੰਤਵ ਨੂੰ ਪੂਰਾ ਕਰੇਗੀ। ਪੰਜਾਬ ਵਿੱਚ ਆਪਣੇ ਹਿੱਸੇ ਦਾ ਪੂਰਾ ਪਾਣੀ ਵਰਤਣ ਦੇ ਯੋਗ ਵੀ ਬਣ ਜਾਵੇਗਾ। ਇਸੇ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਪਾਣੀ ਦੀ ਚੋਰੀ ਨੂੰ ਠੱਲ੍ਹ ਵੀ ਪਵੇਗੀ ਤੇ ਪੰਜਾਬ ਸਰਕਾਰ ਵੱਲੋਂ ਮਾਲਵਾ ਨਹਿਰ ਦੀ ਉਸਾਰੀ ਵਾਸਤੇ ਰਾਜਸਥਾਨ ਫੀਡਰ ਨਾਲ ਪਈ ਅਣਵਰਤੀ ਜ਼ਮੀਨ ਨੂੰ ਵੀ ਵਰਤੋਂ ਵਿੱਚ ਲਿਆਂਦਾ ਜਾਵੇਗਾ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਖਬਰ ਇਹ ਵੀ ਪੱਖ ਰੱਖਦੀ ਹੈ ਕਿ ਰਾਜਸਥਾਨ ਸਰਕਾਰ ਦੀ ਪੰਜਾਬ ਵਿੱਚ ਰਾਜਸਥਾਨ ਫੀਡਰ ਨਾਲ ਕਰੀਬ 1510 ਏਕੜ ਜ਼ਮੀਨ ਵਿਹਲੀ ਪਈ ਹੈ, ਪਰ ਪੰਜਾਬ ਸਰਕਾਰ ਨੂੰ ਮਾਲਵਾ ਨਹਿਰ ਬਣਾਉਣ ਵਾਸਤੇ 478 ਏਕੜ ਜ਼ਮੀਨ ਦੀ ਲੋੜ ਪਵੇਗੀ। ਜਲ ਸਰੋਤ ਵਿਭਾਗ ਦੇ ਅਧਿਕਾਰੀ ਇਹ ਵੀ ਆਖਦੇ ਹਨ ਕਿ ਪੰਜਾਬ ਸਰਕਾਰ ਇਸ ਜ਼ਮੀਨ ਨੂੰ ਅਕਵਾਇਰ ਕਰਨ ਲਈ ਜਿਹੜੀ ਆ ਉਹ ਜ਼ਮੀਨ ਅਕਵਾਇਰ ਕਰ ਸਕਦੀ ਹੈ, ਰਾਜਸਥਾਨ ਸਰਕਾਰ ਨਾਲ ਸੰਪਰਕ ਵੀ ਕਰ ਸਕਦੀ ਹੈ। ਇਸ ਮਾਮਲੇ ਵਿੱਚ ਕਾਨੂੰਨੀ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਨੇ ਰੋਪੜ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਦੇ ਕਿਸਾਨਾਂ ਦੀ ਨਹਿਰੀ ਪਾਣੀ ਦੀ ਮੰਗ ਨੂੰ ਪੂਰੀ ਕਰਨ ਲਈ ਦਸ਼ਮੇਸ਼ ਨਹਿਰ ਬਣਾਉਣ ਦੀ ਵੀ ਵਿਉਂਤ ਸ਼ੁਰੂ ਕਰ ਦਿੱਤੀ ਹੈ। ਜਲ ਸਰੋਤ ਵਿਭਾਗ ਨੇ ਇਹਨਾਂ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਲਿਖ ਕੇ ਵੱਖ-ਵੱਖ ਵਿਭਾਗਾਂ ਤੋਂ ਕੋਈ ਇਤਰਾਜ਼ ਸਰਟੀਫਿਕੇਟ ਲੈਣ ਦੀ ਵੀ ਜ਼ਿੰਮੇਵਾਰੀ ਲਾਈ ਹੈ, ਤਾਂ ਜੋ ਇਸ ਨਹਿਰ ਵਾਸਤੇ ਜ਼ਮੀਨ ਅਕਵਾਇਰ ਕੀਤੀ ਜਾ ਸਕੇ। ਲੇਕਿਨ ਜਿਹੜੀ ਪੰਜਾਬ ਸਰਕਾਰ ਉਹ ਨਵੀਂ ਮਾਲਵੇ ਦੇ ਖਾਸ ਕਰਕੇ ਜਿਹੜੇ ਵੱਡੇ ਜ਼ਿਲ੍ਹੇ ਨੇ, ਜਿਹੜਾ ਮੁਕਤਸਰ, ਫਿਰੋਜ਼ਪੁਰ, ਫਰੀਦਕੋਟ, ਉਹਨਾਂ ਜ਼ਿਲ੍ਹਿਆਂ ਵਾਸਤੇ ਕਿਉਂਕਿ 1.75 ਲੱਖ ਏਕੜ ਜ਼ਮੀਨ ਨੂੰ ਫਾਇਦਾ ਹੋਏਗਾ, ਉਸ ਵਾਸਤੇ ਸਰਕਾਰ ਨੇ ਹੁਣ ਮਾਲਵਾ ਨਹਿਰ ਕੱਢਣ ਵਾਸਤੇ ਜਿਹੜਾ ਫਾਈਨਲ ਪ੍ਰੋਜੈਕਟ ਤਿਆਰ ਕਰ ਲਿਆ ਤੇ ਜਿਹੜੇ ਭੌਂ ਪ੍ਰਾਪਤੀ ਵਾਸਤੇ ਕਲੈਕਟਰ ਵੀ ਨਿਯੁਕਤ ਕਰ ਦਿੱਤੇ ਨੇ। ਇਸ ਇਲਾਕੇ ਦੇ ਲੋਕ ਇਸ ਗੱਲ ਤੇ ਖੁਸ਼ ਵੀ ਨੇ ਤੇ ਨਾਲ ਉਹਨਾਂ ਦੀ ਖੁਸ਼ੀ ਉਦੋਂ ਦੁੱਗਣੀ ਹੋਏਗੀ ਜਦ ਇਹ ਰਹਿੰਦੀ ਸਰਕਾਰ ਜਿਹੜੀ ਆ 2027 ਤੋਂ ਪਹਿਲਾਂ ਪਹਿਲਾਂ, ਵੱਡਾ ਸਵਾਲ ਹੈ ਕਿ ਨਹਿਰ ਨਿਕਲ ਕੇ ਜਿੰਨਾ ਖੇਤਾਂ ਤੱਕ ਪਾਣੀ ਨਹੀਂ ਪਹੁੰਚਦਾ, ਟੇਲਾਂ ਤੱਕ ਨਹੀਂ ਪਾਣੀ ਪਹੁੰਚਦਾ ਸੀ, ਉੱਥੇ ਪਹੁੰਚ ਪਾਣੀ ਦੀ ਹੋ ਸਕੇ। ਜੇ ਇਸ ਇਲਾਕੇ ਦੀ ਇਹ ਮੰਗ ਪੂਰੀ ਹੋ ਗਈ ਚਿਰੋਕਣੀ, ਤੇ ਫਿਰ ਉਸ ਇਲਾਕੇ ਦੀ ਨੁਹਾਰ ਵੀ ਬਦਲ ਜਾਏਗੀ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।